ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਸਭ ਤੋਂ ਪਹਿਲਾਂ ਤਾਂ ਜਲਦੀ ਤੋਂ ਜਲਦੀ ਜੀ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ ਆਪਣੇ ਨੂੰ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਹਨਾ। ਤੇ ਬਾਕੀ ਸੌਰੀ ਜੀ, ਮੈਂ ਮਾਫੀ ਚਾਹੁੰਦੀ ਹਾਂ ਕਿ ਮੇਰੀਆਂ ਵੀਡੀਓ ਲੇਟ ਹੋ ਜਾਂਦੀਆਂ ਨੇ। ਤੁਹਾਨੂੰ ਵੀ ਪਤਾ ਕਿ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ, ਉਹਨਾਂ ਕਰਕੇ ਥੋੜ੍ਹਾ ਜਿਹਾ ਬਿਜ਼ੀ ਹੋ ਜਾਈਦਾ ਹੈ ਜੀ, ਹਨਾ। ਅੱਗੇ ਪਿੱਛੇ ਜਾਣ ਆਉਣ ਦੇ ਵਿੱਚ ਵੀ ਥੋੜ੍ਹਾ ਆਪਾਂ ਬਿਜ਼ੀ ਜ਼ਿਆਦਾ ਹੋ ਜਾਂਦੇ ਹਾਂ, ਤੇ ਇਸ ਕਰਕੇ ਵੀਡੀਓ ਲੇਟ ਹੋ ਰਹੀਆਂ ਨੇ ਜੀ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਅੱਜ ਦੇ ਡਾਟੇ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਅੱਜ ਦੇ ਡਾਟੇ ਦੀ ਗੱਲ ਕਰਦੇ ਹਾਂ ਜੀ, ਫਿਰ ਆਪਾਂ ਕਰਾਂਗੇ ਜੀ ਗੱਲਾਂ, ਜੋ ਵੀ ਤੁਹਾਡੇ ਤੱਕ ਮੈਂ ਗੱਲਾਂ ਪਹੁੰਚਾਉਣੀਆਂ ਚਾਹੁੰਦੀ ਹਾਂ, ਹਨਾ। ਤੇ ਜਲਦੀ ਤੋਂ ਜਲਦੀ ਵੀਡੀਓ ਨੂੰ ਚਲਦੇ ਚਲਦੇ ਪਹਿਲਾਂ ਸ਼ੇਅਰ ਕਰ ਦਿਓ ਜੀ ਆਪਣੇ ਦੋਸਤ ਮਿੱਤਰ ਤੇ ਆਪਣੇ ਰਿਲੇਟਿਵ ਵਿੱਚ, ਤਾਂ ਕਿ ਮੇਰੇ ਆਉਣ ਵਾਲੀਆਂ ਜੋ ਵੀ ਵੀਡੀਓ ਹੋਣ, ਹਨਾ, ਜੋ ਵੀ ਡਾਟੇ ਹੋਣ, ਉਹਨਾਂ ਤੱਕ ਪਹੁੰਚ ਸਕਣ ਜੀ। ਤੇ ਅੱਜ ਦਾ ਡਾਟਾ ਆਪਣੇ ਕੋਲੇ ਹੈਗਾ ਹੈ ਜੀ, ਆਪਣੇ ਕੋਲੇ ਜੋ ਅੱਜ ਦਾ ਡਾਟਾ ਆਇਆ ਹੋਇਆ ਹੈ ਜੀ, ਉਹ ਹੈਗਾ ਜੀ ਖੱਤਰੀਆਂ ਦੀ ਕੁੜੀ ਦਾ। ਕੁੜੀ ਦੀ ਏਜ ਹੈਗੀ ਆ ਜੀ 24 ਇਅਰਸ। ਕੁੜੀ ਦੀ ਏਜ ਹੈਗੀ ਆ ਜੀ 24 ਸਾਲ ਦੀ, ਤੇ ਕੁੜੀ ਗ੍ਰੈਜੂਏਸ਼ਨ ਹੈ ਜੀ। ਪੜ੍ਹਾਈ ਬਹੁਤ ਹੀ ਵਧੀਆ ਹੈ ਕੁੜੀ ਦੀ, ਬਹੁਤ ਵਧੀਆ ਸਟੱਡੀ ਕੀਤੀ ਹੋਈ ਹੈ ਜੀ ਕੁੜੀ ਨੇ। ਹਾਈਟ ਹੈਗੀ ਹੈ ਜੀ 5 ਫੁੱਟ 5 ਇੰਚ, ਤੇ ਹਾਈਟ 5 ਫੁੱਟ 5 ਇੰਚ ਹੈ ਜੀ। ਕੁਆਲੀਫਿਕੇਸ਼ਨ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਜੀ, ਗ੍ਰੈਜੂਏਸ਼ਨ ਹੈ ਜੀ ਕੁੜੀ ਦੀ। ਸਟੱਡੀ ਬਹੁਤ ਹੀ ਜ਼ਿਆਦਾ ਵਧੀਆ ਹੈ ਜੀ, BCA ਕੀਤੀ ਹੋਈ ਹੈ ਕੁੜੀ ਨੇ ਨਾਲ। ਤੇ ਉਹਨਾਂ ਨੂੰ ਜੀ ਬਾਹਰਲਾ ਹੀ ਮੁੰਡਾ ਚਾਹੀਦਾ ਹੈ ਜੀ, ਕੈਨੇਡਾ ਦਾ ਹੋਵੇ ਜਾਂ ਆਸਟ੍ਰੇਲੀਆ ਦਾ ਹੋਵੇ, PR ਹੋਵੇ ਜੀ ਮੁੰਡਾ। ਤੇ ਕੁੜੀ ਹੈਗੀ ਹੈ ਜੀ ਬੰਬੇ ਤੋਂ, ਕੁੜੀ ਬੰਬੇ ਤੋਂ ਆ ਜੀ। ਪੰਜਾਬ ਉਹਨਾਂ ਦੇ ਇੱਥੇ ਨਾਨਕੇ ਦਾਦਕੇ ਉਹਨਾਂ ਦੇ ਇੱਥੇ ਹੀ ਆ ਜੀ ਮੋਗੇ ਦੇ ਵਿੱਚ, ਜਿੱਦਾਂ ਆਪਾਂ ਕਹਿ ਦਈਏ ਉਹਨਾਂ ਦੇ ਦਾਦਕੇ ਆ ਜੀ ਕੁੜੀ ਦੇ, ਤੇ ਲੁਧਿਆਣੇ ਦੇ ਵਿੱਚ ਉਹਨਾਂ ਦੇ ਨਾਨਕੇ ਵੀ ਆ ਤੇ ਦਾਦਕੇ ਵੀ ਆ ਜੀ। ਉੱਥੇ ਵੀ ਕੁਛ ਮਿਕਸ ਹੀ ਰਿਲੇਟਿਵ ਰਹਿ ਰਹੇ ਨੇ ਜੋ ਕਿ। ਤੇ ਕੁੜੀ ਹੈਗੀ ਆ ਜੀ ਬੰਬੇ ਤੋਂ, ਤੇ ਇਸ ਕਰਕੇ ਜੀ ਉਹਨਾਂ ਨੂੰ ਬਾਹਰਲਾ ਰਿਸ਼ਤਾ ਚਾਹੀਦਾ ਹੈ ਜੀ, ਜੇ ਕੋਈ ਹੈ ਤਾਂ। ਕੁੜੀ ਉੱਥੇ ਕਾਲਜ ਦੇ ਵਿੱਚ ਸਟੱਡੀ ਲੈਕਚਰਾਰ ਹੈ ਜੀ, ਸਟੱਡੀ ਕਰਵਾਉਂਦੀ ਹੈ ਕੁੜੀ, ਕਾਲਜ ਦੇ ਵਿੱਚ ਪੜ੍ਹਾਉਂਦੀ ਹੈ ਜੀ, ਟੀਚਰ ਹੈ ਕੁੜੀ ਬੰਬੇ ਦੇ ਵਿੱਚ ਜੀ। ਤੇ ਮੈਰਿਜ ਉਹ ਇੱਥੇ ਪੰਜਾਬ ਆ ਕੇ ਹੀ ਕਰਨਗੇ, ਜਿੱਦਾਂ ਕਿ ਲੁਧਿਆਣੇ ਕਰਦੇ ਨੇ ਜਾਂ ਜਲੰਧਰ ਉਹਨਾਂ ਦੀ ਸਿਸਟਰ ਹੈ ਜੀ ਵੀਰ ਜੀ ਦੀ, ਜਿੱਦਾਂ ਕਿ ਕੁੜੀ ਦੀ ਭੂਆ ਲਾ ਲਓ। ਮੋਗੇ ਦੇ ਵਿੱਚ ਕੁੜੀ ਦੇ ਚਾਚੇ ਨੇ, ਮੋਗੇ ਕਰ ਸਕਦੇ ਨੇ, ਲੁਧਿਆਣੇ ਕਰ ਸਕਦੇ ਨੇ, ਜਲੰਧਰ ਕਰ ਸਕਦੇ ਨੇ ਜੀ ਮੈਰਿਜ ਉਹ ਆ ਕੇ। ਤੇ ਮੁੰਡਾ ਵਧੀਆ ਹੋਵੇ ਜੀ, ਸੋਹਣਾ ਹੋਵੇ, ਕੁੜੀ ਦਾ ਰੰਗ ਰੂਪ ਪੂਰਾ ਵਧੀਆ ਹੈ ਜੀ, ਬਹੁਤ ਜ਼ਿਆਦਾ ਸੋਹਣੀ ਹੈ ਕੁੜੀ।
ਕਾਸਟ ਤੁਹਾਨੂੰ ਮੈਂ ਦੱਸਤੀ ਹੈ ਜੀ, ਹਨਾ। ਕਾਸਟ ਉਹਨਾਂ ਦੀ ਹੈਗੀ ਹੈ ਜੀ ਅਰੋੜੇ, ਅਰੋੜੇ ਖੱਤਰੀ ਹੈ ਜੀ ਕੁੜੀ ਵਾਲੇ। ਤੇ ਆਪਣੇ ਕੋਲੇ ਡਾਟਾ ਆਏ ਨੂੰ ਹੋ ਗਏ ਜੀ 3-4 ਦਿਨ ਹੋ ਗਏ। ਬਸ ਥੋੜ੍ਹਾ ਜਿਹਾ ਇਹ ਸੀਗਾ ਕਿ ਵੀਡੀਓ ਦਾ ਟਾਈਮ ਨਹੀਂ ਲੱਗਿਆ ਜੀ ਵੀਡੀਓ ਪਾਉਣ ਦਾ, ਨਹੀਂ ਤਾਂ ਆਪਾਂ ਪਹਿਲਾਂ ਹੀ ਵੀਡੀਓ ਪਾ ਦੇਣੀ ਸੀਗੀ ਜੀ। ਇਸ ਕਰਕੇ ਥੋੜ੍ਹਾ ਜਿਹਾ ਵੀਡੀਓ ਲੇਟ ਹੋ ਗਈ। ਤੇ ਹੁਣ ਚਲੋ ਜੀ, ਤੁਹਾਡੇ ਤੱਕ ਡਾਟਾ ਪਹੁੰਚ ਗਿਆ ਹੈ। ਤੁਸੀਂ ਪਲੀਜ਼ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ, ਜਿਨ੍ਹਾਂ ਨੂੰ ਇਸ ਕੁੜੀ ਦਾ ਰਿਸ਼ਤਾ ਚਾਹੀਦਾ ਹੋਵੇ, ਤੇ ਜਲਦੀ ਤੋਂ ਜਲਦੀ ਸ਼ੇਅਰ ਕਰਕੇ ਮੇਰੇ ਕੋਲੇ ਤੁਸੀਂ ਫੁੱਲ ਬਾਇਓਡਾਟਾ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰੋ ਜੀ। ਫੁੱਲ ਬਾਇਓਡਾਟਾ ਤੁਸੀਂ ਇਹਦੇ ਵਿੱਚ ਕਮੈਂਟ ਦੇ ਵਿੱਚ ਹੀ ਲਿਖ ਦਿਓ, ਤਾਂ ਮੈਂ ਤੁਹਾਡੇ ਨਾਲ ਖੁਦ ਕੰਟੈਕਟ ਕਰ ਲਵਾਂਗੀ। ਨਾਲ ਆਪਣਾ ਮੋਬਾਈਲ ਨੰਬਰ ਦੇ ਦਿਓ ਜੀ। ਤੇ ਹਾਂਜੀ, ਹੋਰ ਸਭ ਠੀਕ ਠਾਕ ਹੈ ਜੀ? ਥੋੜ੍ਹਾ ਜਿਹਾ ਵੀਡੀਓ ਲੇਟ ਹੋ ਜਾਂਦੀ ਆ, ਉਸ ਲਈ ਮਾਫੀ ਚਾਹੁੰਦੀ ਹਾਂ ਜੀ। ਮੇਨ ਮਕਸਦ ਇਹੀ ਹੁੰਦਾ ਕਿ ਜਲਦੀ ਤੋਂ ਜਲਦੀ ਵੀਡੀਓ ਅਪਲੋਡ ਕਰੀਏ, ਬਸ ਇਹ ਆ ਕਿ ਟਾਈਮ ਦੀ ਪ੍ਰੋਬਲਮ ਹੋਣ ਕਾਰਨ ਆਪਾਂ ਲੇਟ ਹੋ ਜਾਈਦਾ ਹੈ ਜੀ, ਤੇ ਉਹਦੇ ਕਰਕੇ ਡਾਟੇ ਕਾਫੀ ਇਕੱਠੇ ਹੋ ਜਾਂਦੇ ਆ ਜੀ, ਹਨਾ। ਜੇ ਕਿਸੇ ਕੁੜੀ ਵਾਲਿਆਂ ਨੂੰ ਮੁੰਡੇ ਵੀ ਵਧੀਆ ਚਾਹੀਦੇ ਤਾਂ ਆਪਣੇ ਕੋਲੇ ਮੁੰਡਿਆਂ ਦੇ ਵੀ ਕਾਫੀ ਡਾਟੇ ਆਏ ਹੋਏ, ਜਿੱਦਾਂ ਕਿ ਖੱਤਰੀਆਂ ਦੇ, ਮਜ਼੍ਹਬੀ ਸਿੱਖ ਪਰਿਵਾਰ ਦੇ, ਖੱਤਰੀਆਂ ਦੇ, ਬ੍ਰਾਹਮਣਾਂ ਦੇ, ਪੰਡਤਾਂ ਦੇ, ਜੱਟ ਸਿੱਖ ਪਰਿਵਾਰ ਦੇ ਵੀਰਾਂ ਦੇ ਡਾਟੇ ਵੀ ਬਹੁਤ ਆਏ ਹੋਏ ਆ ਜੀ, ਹਨਾ। ਤੇ ਮੁੰਡਿਆਂ ਦੇ ਡਾਟੇ ਇਸ ਕਰਕੇ ਜ਼ਿਆਦਾ ਸ਼ੇਅਰ ਨਹੀਂ ਕਰੀਦੇ ਜੀ, ਕਿਉਂਕਿ ਬਹੁਤ ਮੁੰਡੇ ਇੱਦਾਂ ਦੇ ਆ, ਕਹਿ ਦਿੰਦੇ ਆ ਕਿ ਤੁਸੀਂ ਬਸ ਸਾਨੂੰ ਸਿਰਫ ਕੁੜੀ ਲੱਭ ਦਿਓ, ਹਨਾ। ਜੋ ਕੁੜੀ ਵਾਲੇ ਹੁੰਦੇ ਉਹਨਾਂ ਨੂੰ ਮੁੰਡਾ ਚਾਹੀਦਾ ਹੁੰਦਾ ਜੀ ਵਧੀਆ। ਤੇ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਮੁੰਡਿਆਂ ਦੀ ਫਰਮਾਇਸ਼ਾਂ ਘੱਟ ਨੇ ਤੇ ਕੁੜੀਆਂ ਦੀਆਂ ਫਰਮਾਇਸ਼ਾਂ ਵੱਧ ਨੇ, ਇਸ ਕਰਕੇ ਕੁੜੀ ਦਾ ਹੀ ਡਾਟਾ ਅਪਲੋਡ ਕਰੀਦਾ ਹੈ ਜੀ। ਤੇ ਪਲੀਜ਼ ਚਲੋ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਅੱਜ ਇੰਨਾ ਕੁ ਟਾਈਮ ਸੀ ਆਪਣੇ ਕੋਲੇ ਗੱਲ ਕਰਨ ਦਾ, ਤੇ ਨੈਕਸਟ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਨੀ ਦੇਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤੇ ਹੋ ਸਕੇ ਤਾਂ WhatsApp ਤੇ ਸਟੇਟਸ ਹੀ ਲਾ ਦਿਆ ਕਰੋ ਜੀ, ਜਿਹਦੇ ਨਾਲ ਕਿ ਤੁਹਾਨੂੰ ਕਿਸੇ ਤੱਕ ਪਹੁੰਚਾਉਣ ਦੀ ਜ਼ਰੂਰਤ ਨਾ ਹੋਏਗੀ। ਆਪਣੇ ਆਪ ਹੀ ਜੋ ਤੁਹਾਡਾ ਸਟੇਟਸ ਦੇਖੇਗਾ, ਉਹਨਾਂ ਕੋਲੇ ਪਹੁੰਚ ਜਾਏਗੀ ਵੀਡੀਓ। ਸੋ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਕਮੈਂਟ ਦੇ ਵਿੱਚ ਆਪਣਾ ਫੁੱਲ ਬਾਇਓਡਾਟਾ ਨਾ ਲਿਖਣਾ ਭੁੱਲਿਆ ਕਰੋ। ਬਾਇਓਡਾਟਾ ਦੇ ਨਾਲ ਇਹ ਹੋ ਜਾਂਦਾ ਹੈ ਜੀ, ਚਲੋ ਇੱਕ ਆਸਾਨੀ ਹੋ ਜਾਂਦੀ ਹੈ ਕਿ ਜਿਸ ਤਰ੍ਹਾਂ ਦਾ ਮੈਂ ਮੁੰਡਾ, ਹਨਾ, ਲੱਭਦੇ ਹਾਂ ਆਪਾਂ ਜਿਹੜੀ ਕੁੜੀ ਲਈ ਵੀ, ਉਹ ਸਹੀ ਹੈ ਜਾਂ ਨਹੀਂ ਹੈ। ਤੇ ਜੇ ਉਹ ਸਹੀ ਹੈ ਤਾਂ ਉਹਦੇ ਨਾਲ ਇਹ ਹੋ ਜਾਂਦਾ ਕਿ ਮੈਂ ਖੁਦ ਹੀ ਕੰਟੈਕਟ ਕਰ ਲੈਂਦੀ ਹਾਂ ਜੀ। ਬਹੁਤ ਇੱਦਾਂ ਦੇ ਡਾਟੇ ਹੁੰਦੇ ਆ, ਹਨਾ, ਜਿਹੜਾ ਸਿਰਫ ਇਕੱਲਾ ਹੈਲੋ ਲਿਖ ਦਿੰਦੇ ਆ ਜਾਂ ਕਹਿ ਦਿੰਦੇ ਆ ਕਿ ਹਾਂਜੀ ਗੱਲ ਕਰੋ, ਉਹਦੇ ਨਾਲ ਮੈਨੂੰ ਵੀ ਕੁਛ ਨਹੀਂ ਪਤਾ ਚੱਲਦਾ ਹੁੰਦਾ ਜੀ। ਮੈਂ ਇਸ ਕਰਕੇ ਰਿਕੁਐਸਟ ਪਾਉਂਦੀ ਹੁੰਦੀ ਹਾਂ ਬਾਰ-ਬਾਰ ਕਿ ਪਲੀਜ਼ ਫੁੱਲ ਬਾਇਓਡਾਟਾ ਲਿਖਣਾ ਨਾ ਭੁੱਲਿਆ ਕਰੋ ਜੀ। ਫੁੱਲ ਬਾਇਓਡਾਟਾ ਲਿਖੋਗੇ ਤਾਂ ਉਹਦੇ ਨਾਲ ਮੈਨੂੰ ਵੀ ਆਸਾਨੀ ਹੋਊਗੀ ਤੁਹਾਡੇ ਨਾਲ ਗੱਲ ਕਰਨ 'ਚ, ਤੇ ਤੁਹਾਨੂੰ ਵੀ ਮੇਰੇ ਨਾਲ ਆਸਾਨੀ ਹੋ ਜੂਗੀ ਜੀ ਗੱਲ ਕਰਨ 'ਚ। ਬਾਇਓਡਾਟਾ ਕਿਸ ਤਰ੍ਹਾਂ ਲਿਖਣਾ ਹੈ ਜੀ, ਮੈਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਜੀ ਫਾਦਰ ਨੇਮ ਲਿਖਿਆ ਕਰੋ, ਫਾਦਰ ਨੇਮ ਦੇ ਨਾਲ ਸਨ ਆਫ ਲਿਖ ਦਿਆ ਕਰੋ ਜੀ। ਆਪਣਾ ਜੋ ਵੀ ਮਤਲਬ ਫਾਦਰ ਨੇਮ ਦੇ ਨਾਲ ਤੁਸੀਂ ਆਪਣਾ ਗੋਤ ਲਿਖ ਦਿਆ ਕਰੋ, ਮੁੰਡੇ ਦਾ ਨਾਮ ਲਿਖ ਦਿਆ ਕਰੋ, ਕਾਸਟ ਲਿਖ ਦਿਆ ਕਰੋ ਜੀ ਕੀ ਹੈ ਤੁਹਾਡੀ, ਹਾਈਟ ਵਗੈਰਾ ਲਿਖ ਦਿਆ ਕਰੋ, ਕਿੰਨੀ ਕੁਆਲੀਫਿਕੇਸ਼ਨ ਹੈ ਇਹ ਲਿਖ ਦਿਆ ਕਰੋ, ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ, ਕਿੱਥੋਂ ਬਿਲੋਂਗ ਕਰਦੇ ਨਾਲ ਇਹ ਲਿਖ ਦਿਆ ਕਰੋ ਜੀ। ਉਹਦੇ ਨਾਲ ਮੈਨੂੰ ਪਤਾ ਚੱਲ ਜਾਂਦਾ ਹੈ ਕਿ ਮੁੰਡਾ ਕਿਵੇਂ ਆ ਜਾਂ ਕਿੱਦਾਂ, ਇਸ ਰਿਸ਼ਤੇ ਲਈ ਸਹੀ ਹੈ ਜਾਂ ਨਹੀਂ ਹੈ। ਫਿਰ ਮੈਂ ਖੁਦ ਹੀ ਤੁਹਾਡੇ ਨਾਲ ਕੰਟੈਕਟ ਕਰ ਲਵਾਂਗੀ ਜੀ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।